ਇਹ ਅਸਲ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, Facebook ਤੇ ਚੱਲ ਰਿਹਾ। Facebook ਤੇ ਕਹਿ ਲਓ, Instagram ਤੇ, YouTube ਤੇ ਵੱਡੇ ਵੱਡੇ ਇਸ਼ਤਿਹਾਰ ਯੁੱਧ ਨਸ਼ਿਆਂ ਵਿਰੁੱਧ। ਥਾਰੋਂ ਮੇਰਾ ਪਿੰਡ ਹੈ, ਸੰਗਰੂਰ ਮੇਰਾ ਹਲਕਾ ਹੈ। ਉਹਦੇ 'ਚ ਮੈਂ ਤੁਹਾਨੂੰ ਕਿੰਨੇ ਥਾਂ ਐਸੇ ਗਿਣਾ ਰਿਹਾ ਜਿੱਥੇ ਨਿਰੰਤਰ ਨਸ਼ਾ ਵਿਕ ਰਿਹਾ, ਕੋਈ ਰੋਕ ਨਹੀਂ ਕਿਸੇ ਤਰੀਕੇ ਦੀ। ਫੀਮ, ਭੁੱਕੀ, ਚਿੱਟਾ, ਪਤਾ ਨਹੀਂ ਕੀ ਕੀ, ਅਸੀਂ ਤਾਂ ਨਾਮ ਵੀ ਨਹੀਂ ਸੁਣੇ, ਇਹੋ ਜਿਹੇ ਜਿਹੇ ਨਸ਼ੇ ਜਿਹੜੇ ਹੈਗੇ ਨੇ ਉੱਥੇ ਮਿਲ ਰਹੇ ਨੇ।
ਫਿਰ ਜਿਹੜੇ ਨੰਬਰ ਦਿੱਤੇ ਨੇ, ਨੰਬਰ ਤੇ ਕਿਉਂ ਨਹੀਂ ਲੋਕ ਕੰਟੈਕਟ ਕਰਦੇ, ਨੰਬਰ ਤੇ ਕਿਉਂ ਨਹੀਂ ਦੱਸਦੇ ਵੀ ਇੱਥੇ ਨਸ਼ਾ ਵਿਕ ਰਿਹਾ ਜੀ? ਕਿਉਂਕਿ ਜਾਣਕਾਰੀ ਤਾਂ ਗੁਪਤ ਰੱਖੀ ਜਾਣੀ ਹੈ।
ਕਿ ਲੋਕ ਸਮਝ ਗਏ ਜੀ ਵੀ ਕਿਹੜੇ ਨੰਬਰ ਤੇ ਫੋਨ ਨਾ ਕਰਕੇ ਕੀ ਫਾਇਦਾ ਮਿਲਣਾ। ਮੈਂ ਤਾਂ ਕਹਿਣਾ ਇਹਦਾ ਦੂਜਾ ਨਾਮ ਬਦਲ ਕੇ ਨਸ਼ੇ ਦਾ ਜਾਂ ਚਿੱਟੇ ਦਾ, ਇਹਦਾ ਨਾਮ ਹੀ ਮੌਤ ਰੱਖ ਦੇਣਾ ਚਾਹੀਦਾ ਵੀ ਯਾਰ ਉਹ ਮੌਤ ਕਰ ਰਿਹਾ। ਮੈਂ ਕਹਿੰਦਾ ਮੈਂ ਇਕੱਲਾ ਨਹੀਂ, ਮੇਰੇ ਵਰਗੇ 100 ਨੌਜਵਾਨ ਤੁਹਾਨੂੰ ਆ ਕੇ ਹੋਰ ਦੱਸ ਦੇਣਗੇ ਵੀ ਨਸ਼ਾ ਕਿੱਥੇ ਵਿਕ ਰਿਹਾ ਜੀ। ਨੰਬਰ ਗੇਮ ਚੱਲ ਰਹੀ ਹੈ ਪੰਜਾਬ ਦੇ ਵਿੱਚ। ਕਿਹੜਾ ਐਸਐਸਪੀ ਕਿੰਨੇ ਬੰਦੇ ਫੜ ਕੇ ਲਿਆਉਂਦਾ, ਕਿਹੜਾ ਡੀਐਸਪੀ, ਦੇਖੋ ਜੀ ਅਰੈਸਟ ਪਾ ਲਈ ਨਸ਼ਾ ਤਸਕਰਾਂ ਦੀ, ਉਹ ਕਰ ਲਿਆ, ਉਹ ਕਰ ਲਿਆ, ਇਹ ਨੰਬਰ ਗੇਮ ਚੱਲ ਰਹੀ ਹੈ। ਕੋਈ ਨਸ਼ਾ ਤਸਕਰ ਹੈ, ਉਹਦੇ ਘਰ ਤੇ ਬੁਲਡੋਜ਼ਰ ਕਿਵੇਂ ਚੱਲ ਜੂ? ਇਹ ਕਾਨੂੰਨ 'ਚ ਲਿਖਿਆ? ਕਿਹੜੇ ਕੋਰਟ ਦੀ ਇਹ ਰੂਲਿੰਗ ਹੈ? ਕਿਹੜੇ ਆਰਟੀਕਲ ਦੇ ਵਿੱਚ ਲਿਖਿਆ ਵੀ ਨਸ਼ਾ ਤਸਕਰ ਦਾ ਘਰ ਢਾਹ ਦਿਓ? ਕਿ ਆਪਣਾ ਦੇਸ਼ ਦਾ ਹੀ ਸੰਵਿਧਾਨ ਜਾਂ ਦੇਸ਼ ਦਾ ਕਾਨੂੰਨ ਇਹ ਗੱਲ ਹੀ ਨਹੀਂ ਕਹਿੰਦਾ ਕਿ ਤੁਸੀਂ ਨਸ਼ਾ ਤਸਕਰ ਦਾ ਜਾਂ ਕਿਸੇ ਵੀ ਗੁਨਾਹਗਾਰ ਦਾ ਘਰ ਢਾਹ ਦਿਓ। ਇਹ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ ਜੀ।
ਕਿਵੇਂ ਦੇਖਦੇ, ਇੱਕ ਡੈਡਲਾਈਨ ਦਿੱਤੀ ਸੀ ਕਿ 31 ਮਈ ਤੋਂ ਬਾਅਦ ਜੇ ਨਸ਼ਾ ਫੜਿਆ ਗਿਆ ਜਾਂ ਨਸ਼ਾ ਵਿਕਦਾ ਹੋਇਆ ਤਾਂ ਉੱਥੇ ਦੇ ਐਸਐਸਪੀ ਜ਼ਿੰਮੇਵਾਰ ਹੋਣਗੇ। ਕੀ ਲੱਗਦਾ ਤੁਹਾਨੂੰ, ਕਿੰਨੇ ਪਰਸੈਂਟ ਮੰਨਦੇ ਹੋ ਵੀ ਨਸ਼ਾ 31 ਮਈ ਤੱਕ ਖਤਮ ਹੋ ਚੁੱਕਿਆ?
ਪੰਜਾਬ ਦੇ ਵਿੱਚ ਜੀ ਕਿੰਨੇ ਜ਼ਿਲ੍ਹੇ ਨੇ? ਮੰਨ ਲਓ ਸਾਰੇ ਜਿੰਨੇ 23 24 ਜ਼ਿਲ੍ਹੇ ਹੈਗੇ ਨੇ, ਫਿਰ ਤਾਂ ਸਾਰਿਆਂ ਜ਼ਿਲ੍ਹਿਆਂ ਦੇ ਐਸਐਸਪੀ ਜ਼ਿੰਮੇਵਾਰ ਹੋਣਗੇ। 3-4 ਮਹੀਨੇ ਰੁਕ ਜਿਓ, ਉਸੇ ਫਲੋ ਤੇ ਫੇਰ ਆ ਜਾਣਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ ਅਤੇ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਆ। ਅਤੇ ਉਸ ਤੋਂ ਬਾਅਦ ਜਿਹੜੇ ਪੂਰੇ ਐਮਐਲਏਜ਼ ਨੇ, ਕੈਬਨਿਟ ਮੰਤਰੀ ਨੇ, ਪਿੰਡਾਂ 'ਚ ਜਾ ਰਹੇ ਨੇ, ਲਗਾਤਾਰ ਨਸ਼ੇ ਲਈ ਜਾਗਰੂਕਤਾ ਕਰ ਰਹੇ ਨੇ। ਪ੍ਰਸ਼ਾਸਨ ਪੱਬਾਂ ਭਾਰਾ, ਪੰਜਾਬ ਪੁਲਿਸ ਪੱਬਾਂ ਭਾਰਾ, ਸਾਰੇ ਐਸਐਚਓ, ਡੀਐਸਪੀ ਪਿੰਡਾਂ 'ਚ ਜਾ ਕੇ ਕਹਿ ਰਹੇ ਨੇ ਕਿ ਨਸ਼ਾ ਜੋ ਵੀ ਕਰਦਾ, ਜੋ ਵੇਚਦਾ, ਸਾਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ, ਉਹ ਗੁਪਤ ਰੱਖੀ ਜਾਵੇਗੀ। ਇੱਥੋਂ ਤੱਕ ਕਿ ਇਹ ਵੀ ਕਿਹਾ ਗਿਆ ਸੀ ਕਿ 31 ਮਈ ਤੱਕ ਪੂਰਾ ਨਸ਼ੇ ਨੂੰ ਖਤਮ ਕਰ ਦਾਂਗੇ ਅਤੇ 31 ਮਈ ਤੋਂ ਬਾਅਦ ਜੇਕਰ ਨਸ਼ਾ ਕਿਤੋਂ ਫੜਿਆ ਜਾਂਦਾ ਤਾਂ ਉੱਥੇ ਦੇ ਜ਼ਿੰਮੇਵਾਰ ਹੋਣਗੇ ਐਸਐਸਪੀ। ਸੋ ਹੁਣ ਦੇਖਣਾ ਹੋਵੇਗਾ ਕਿ ਕਿੰਨਾ ਨਸ਼ਾ ਖਤਮ ਹੋ ਗਿਆ ਤੇ ਕਦੋਂ ਤੱਕ ਪੂਰੀ ਤਰ੍ਹਾਂ ਨਸ਼ੇ ਨੂੰ ਕਲੀਨ ਕਰ ਦਿੱਤਾ ਜਾਵੇਗਾ। ਸੋ ਗੱਲਬਾਤ ਕਰਨ ਲਈ ਨੌਜਵਾਨ ਆਗੂ ਨੇ, ਯੂਥ ਦੇ ਆਗੂ ਨੇ, ਤ੍ਰਿਪਤਿੰਦਰ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ। ਭੁੱਲਰ ਸਾਹਿਬ, ਸਵਾਗਤ ਹੈ ਤੁਹਾਡਾ Punjabi lok channel ਤੇ ਜੀ।
ਧੰਨਵਾਦ ਜੀ, ਤੁਸੀਂ ਤਾਂ ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ।
ਭੁੱਲਰ ਸਾਹਿਬ, ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਤੇ ਲਗਾਤਾਰ ਜਾਰੀ ਆ ਅਤੇ ਲਗਾਤਾਰ ਕਹਿ ਰਹੇ ਨੇ ਕਿ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਕਰ ਦਾਂਗੇ। ਕਿਵੇਂ ਲੱਗਦਾ ਤੁਹਾਨੂੰ ਜਿਹੜਾ ਜਿਵੇਂ ਦੀ ਪੰਜਾਬ ਸਰਕਾਰ ਦੀ ਗਾਈਡਲਾਈਨਸ ਚੱਲ ਰਹੀ ਆ ਜਾਂ ਜਿਵੇਂ ਦੀ ਜਾਗਰੂਕਤਾ ਚੱਲ ਰਹੀ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਤੁਸੀਂ ਦੱਸਿਆ ਜੀ, ਬਹੁਤ ਪ੍ਰਚਾਰਿਆ ਜਾ ਰਿਹਾ, ਇਹ ਅਸਲ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, Facebook ਤੇ ਚੱਲ ਰਿਹਾ। Facebook ਤੇ ਕਹਿ ਲਓ, Instagram ਤੇ, YouTube ਤੇ ਵੱਡੇ ਵੱਡੇ ਇਸ਼ਤਿਹਾਰ ਯੁੱਧ ਨਸ਼ਿਆਂ ਵਿਰੁੱਧ। ਮੈਂ ਤੁਹਾਨੂੰ ਦੱਸਦਾ ਜੀ, ਸਾਰੋਂ ਮੇਰਾ ਪਿੰਡ ਹੈ, ਸੰਗਰੂਰ ਮੇਰਾ ਹਲਕਾ ਹੈ। ਉਹਦੇ 'ਚ ਮੈਂ ਤੁਹਾਨੂੰ ਕਿੰਨੇ ਥਾਂ ਐਸੇ ਗਿਣਾ ਰਿਹਾ ਜਿੱਥੇ ਨਿਰੰਤਰ ਨਸ਼ਾ ਵਿਕ ਰਿਹਾ, ਕੋਈ ਰੋਕ ਨਹੀਂ ਕਿਸੇ ਤਰੀਕੇ ਦੀ। ਫੀਮ, ਭੁੱਕੀ, ਚਿੱਟਾ, ਪਤਾ ਨਹੀਂ ਕੀ ਕੀ, ਅਸੀਂ ਤਾਂ ਨਾਮ ਵੀ ਨਹੀਂ ਸੁਣੇ, ਇਹੋ ਜਿਹੇ ਜਿਹੇ ਨਸ਼ੇ ਜਿਹੜੇ ਹੈਗੇ ਨੇ ਉੱਥੇ ਮਿਲ ਰਹੇ ਨੇ। ਤੇ ਇਹ ਗੱਲ ਇਕੱਲੀ ਸੰਗਰੂਰ ਹਲਕੇ ਦੀ ਜਾਂ ਪਿੰਡ ਸਾਰੋਂ ਦੀ ਨਹੀਂ, ਇਹ ਪੂਰੇ ਪੰਜਾਬ ਦੀ ਇਹੀ ਕਹਾਣੀ ਹੈ। ਮੈਂ ਕਹਿੰਦਾ ਮੈਂ ਇਕੱਲਾ ਨਹੀਂ, ਮੇਰੇ ਵਰਗੇ 100 ਨੌਜਵਾਨ ਤੁਹਾਨੂੰ ਆ ਕੇ ਹੋਰ ਦੱਸ ਦੇਣਗੇ ਵੀ ਨਸ਼ਾ ਕਿੱਥੇ ਵਿਕ ਰਿਹਾ ਜੀ। ਗੱਲ ਕੀ ਹੈ, ਨੰਬਰ ਗੇਮ ਚੱਲ ਰਹੀ ਹੈ ਪੰਜਾਬ ਦੇ ਵਿੱਚ। ਕਿਹੜਾ ਐਸਐਸਪੀ ਕਿੰਨੇ ਬੰਦੇ ਫੜ ਕੇ ਲਿਆਉਂਦਾ, ਕਿਹੜਾ ਡੀਐਸਪੀ, ਦੇਖੋ ਜੀ ਅਰੈਸਟ ਪਾ ਲਈ ਨਸ਼ਾ ਤਸਕਰਾਂ ਦੀ, ਉਹ ਕਰ ਲਿਆ, ਉਹ ਕਰ ਲਿਆ, ਇਹ ਨੰਬਰ ਗੇਮ ਚੱਲ ਰਹੀ ਹੈ। ਅਸਲ ਗਰਾਊਂਡ ਰਿਜ਼ਲਟ ਕੀ ਹੈ, ਇਹ ਲੋਕਾਂ ਨੂੰ ਸ਼ੋਅ ਕਰਨ ਨਾ ਵੀ ਕਿੰਨੀ ਕੁਆਂਟੀਟੀ 'ਚ ਕਿਹਨੇ ਨਸ਼ਾ, ਮਤਲਬ ਕੌਣ ਵੇਚ ਰਿਹਾ ਸੀ, ਲੋਕਾਂ ਦੇ ਸਾਹਮਣੇ ਕਰਨ।
ਨਹੀਂ, ਵੈਸੇ ਕਦੋਂ ਤੋਂ ਬਲਡੋਜ਼ਰ ਚੱਲ ਰਹੇ ਨੇ, ਪੰਜਾਬ ਸਰਕਾਰ ਨੇ ਜੇਸੀਬੀਆਂ ਚਲਾਤੀਆਂ, ਘਰ ਢਾਹ ਤੇ ਕਿ ਡਰਾ ਤੇ ਪੂਰੇ ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਬਲਡੋਜ਼ਰ ਚਲਾ ਤੇ ਡਰ ਜਾਣਗੇ, ਅੱਗੇ ਤੋਂ ਨਸ਼ਾ ਨਹੀਂ ਵੇਚਣਾ ਉਹਨਾਂ ਨੇ?
ਇਹ ਬਲਡੋਜ਼ਰ ਪੋਲਿਟਿਕਸ ਸੁਣ ਲਓ ਜੀ, ਭਾਰਤ ਇੱਕ ਸੰਵਿਧਾਨ ਦੇ ਅਧੀਨ ਚੱਲਣ ਵਾਲਾ ਦੇਸ਼ ਹੈ। ਇਹ ਇੱਕ ਰੂਲ ਬੁੱਕ ਬਣੀ ਹੋਈ ਹੈ ਵੀ ਕਿਹੜਾ ਗੁਨਾਹ ਦੇ ਲਈ ਕੀ ਮਤਲਬ ਉਹਦੀ ਸਜ਼ਾ ਹੈ। ਮੈਨੂੰ ਇਹ ਦੱਸੋ, ਕੋਈ ਨਸ਼ਾ ਤਸਕਰ ਹੈ, ਉਹਦੇ ਘਰ ਤੇ ਬਲਡੋਜ਼ਰ ਕਿਵੇਂ ਚੱਲ ਜੂ? ਇਹ ਕਾਨੂੰਨ 'ਚ ਲਿਖਿਆ? ਕਿਹੜੇ ਕੋਰਟ ਦੀ ਇਹ ਰੂਲਿੰਗ ਹੈ? ਕਿਹੜੇ ਆਰਟੀਕਲ ਦੇ ਵਿੱਚ ਲਿਖਿਆ ਵੀ ਨਸ਼ਾ ਤਸਕਰ ਦਾ ਘਰ ਢਾਹ ਦਿਓ? ਇਹ ਜਿਹੜੇ ਜਿਹੜੇ ਘਰ ਢਾਏ ਜਾ ਰਹੇ ਨੇ ਜੀ, ਇਹ ਨਜਾਇਜ਼ ਕਬਜ਼ਿਆਂ ਦੇ ਢਾਏ ਜਾ ਰਹੇ ਨੇ। ਮੰਨ ਲਓ ਕਿਸੇ ਨੇ ਪੰਚਾਇਤੀ ਜ਼ਮੀਨ ਦੇ ਵਿੱਚ ਕੁਝ ਬਣਾ ਰੱਖਿਆ, ਕਿਸੇ ਨੇ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਕੇ ਕੁਝ ਬਣਾ ਰੱਖਿਆ, ਇਹ ਉਹ ਘਰ ਢਹਿ ਰਹੇ ਨੇ। ਇਹ ਨਸ਼ਾ ਤਸਕਰ ਦੇ, ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਆਪਣਾ ਦੇਸ਼ ਦਾ ਹੀ ਸੰਵਿਧਾਨ ਜਾਂ ਦੇਸ਼ ਦਾ ਕਾਨੂੰਨ ਇਹ ਗੱਲ ਇਹ ਨਹੀਂ ਕਹਿੰਦਾ ਕਿ ਤੁਸੀਂ ਨਸ਼ਾ ਤਸਕਰ ਦਾ ਜਾਂ ਕਿਸੇ ਵੀ ਗੁਨਾਹਗਾਰ ਦਾ ਘਰ ਢਾਹ ਦਿਓ। ਇਹ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ ਜੀ ਇਹ ਰਾਜਨੀਤੀ ਕਰਕੇ।
ਪਰ ਨਸ਼ੇ ਨੂੰ ਤਾਂ ਰੋਕਿਆ ਜਾ ਰਿਹਾ ਭੁੱਲਰ ਸਾਹਿਬ, ਨਸ਼ਾ ਕਿਵੇਂ ਰੁਕੂਗਾ? ਜੇ ਚਲੋ ਤੁਸੀਂ ਗੱਲ ਕਹਿੰਦੇ ਹੋ ਕਿ ਸ਼ਾਮਲਾਟ ਵਾਲੀ ਗੱਲ ਆ ਕਿ ਇੱਕ ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਤੋਂ ਕਬਜ਼ੇ ਛੁਡਵਾਏ ਜਾ ਰਹੇ ਨੇ, ਪਰ ਦੂਜੇ ਪਾਸੇ ਲੋਕਾਂ 'ਚ ਇਹ ਵੀ ਗੱਲ ਜਾ ਰਹੀ ਆ ਵੀ ਆਪਣਾ ਨਜਾਇਜ਼ ਕਬਜ਼ਾ ਕਰਿਆ ਹੋਇਆ, ਜੇ ਆਪਾਂ ਨਸ਼ਾ ਵੇਚਣ ਲੱਗੇ ਕੱਲ ਨੂੰ ਗੜਬੜ ਹੋ ਜੂਗੀ, ਆਪਣਾ ਘਰ ਵੀ ਢਹਿ ਸਕਦਾ।
ਇਹ ਨਸ਼ਾ ਪਹਿਲੀ ਗੱਲ ਜੀ, ਜਿਵੇਂ ਤੁਸੀਂ ਕਿਹਾ ਵੀ ਰੋਕਿਆ ਕਿਵੇਂ ਜਾ ਸਕਦਾ, ਇਹ ਨਸ਼ਾ ਉੱਤੋਂ ਨਹੀਂ ਵੀ ਐਸਐਸਪੀ ਨੇ ਡਾਂਗ ਭਰਾਤੀ, ਡੀਜੀਪੀ ਦੇ ਆਰਡਰ ਆ ਗਏ ਵੀ ਐ ਨਹੀਂ। ਇਹ ਲੋਕਾਂ ਨੂੰ, ਜਿਹੜੇ ਬੱਚੇ ਨਸ਼ਾ ਕਰਦੇ ਨੇ, ਰੀਹੈਬਿਲਿਟੇਸ਼ਨ ਸੈਂਟਰ ਨੇ ਜਿਹੜੇ, ਉਹ ਬਾਹਰਲੀ ਕੰਟਰੀਜ਼ ਦੇ ਜਿਵੇਂ ਯੂਐਸ ਦੇ ਵਿੱਚ ਚੱਲਦੇ ਨੇ, ਉਹਨਾਂ ਦੇ ਮਾਡਲ ਸਾਨੂੰ ਕਾਪੀ ਕਰਨੇ ਪੈਣਗੇ ਤੇ ਫਿਰ ਜਾ ਕੇ ਕਿਤੇ ਅਸੀਂ ਜਦੋਂ ਲੋਕਾਂ ਦੇ ਵਿੱਚ ਇਹ ਚੀਜ਼ ਦੀ ਸਮਝਦਾਰੀ ਜਾਊਗੀ, ਫਿਰ ਅਸੀਂ ਨਸ਼ੇ ਤੇ ਠੱਲ ਪਾ ਸਕਦੇ ਹਾਂ। ਪਰ ਡੰਡੇ ਨਾਲ ਕਿਵੇਂ ਪਾ ਸਕਦੇ ਹਾਂ, ਮੈਨੂੰ ਤੁਸੀਂ ਦੱਸੋ? ਕਿਉਂਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਹੌਸਲੇ ਤਾਂ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਨੇ।
ਕਿੰਨੀਆਂ ਤਰੱਕੀਆਂ, ਹੁਣ ਚਲੋ ਆਪਾਂ ਨਾਂ ਕਾਹਨੂੰ ਲੈਣਾ, ਲੋਕ ਕਿੰਨੀ ਕਿੰਨੀ ਤਰੱਕੀ ਕਰ ਗਏ ਇਹੋ ਜਿਹੇ ਕੰਮ ਕਰਕੇ। ਸੋ ਗੱਲ ਕੀ ਆ ਵੀ ਲੋਕਾਂ ਦੇ ਵਿੱਚ, ਨਵੇਂ ਬੱਚਿਆਂ ਦੇ ਵਿੱਚ, ਸਕੂਲਾਂ ਦੇ ਵਿੱਚ ਕਰਿਕੂਲਮ ਚਲਾਉਣੇ ਚਾਹੀਦੇ ਨੇ। ਮੈਂ ਤਾਂ ਕਹਿੰਦਾ ਕਾਲਜਸ ਦੇ ਵਿੱਚ ਚਲਾਉਣੇ ਚਾਹੀਦੇ ਨੇ ਕਿ ਡੈਮੇਜ ਕੀ ਹੈ, ਕਿੰਨਾ ਨਸ਼ਾ ਕਰਨ ਵਾਲੇ ਦੀ ਲਾਈਫ ਕਿੰਨਾ ਟਾਈਮ ਹੈ, ਇਹ ਚੀਜ਼ਾਂ ਦੇ ਕਰਿਕੂਲਮ ਚਲਾਉਣੇ ਚਾਹੀਦੇ ਨੇ। ਇਹਦਾ ਨੰਬਰ ਗੇਮ, ਇਹਦਾ ਕੀ ਫਾਇਦਾ ਜੀ?
ਬਿਲਕੁਲ। ਹੁਣ 31 ਮਈ ਤੱਕ ਕਿਵੇਂ ਦੇਖਦੇ ਹੋ? ਇੱਕ ਡੈਡਲਾਈਨ ਦਿੱਤੀ ਸੀ ਕਿ 31 ਮਈ ਤੋਂ ਬਾਅਦ ਜੇ ਨਸ਼ਾ ਫੜਿਆ ਗਿਆ ਜਾਂ ਨਸ਼ਾ ਵਿਕਦਾ ਹੋਇਆ ਤਾਂ ਉੱਥੇ ਦੇ ਐਸਐਸਪੀ ਜ਼ਿੰਮੇਵਾਰ ਹੋਣਗੇ। ਕੀ ਲੱਗਦਾ ਤੁਹਾਨੂੰ, ਕਿੰਨੇ ਪਰਸੈਂਟ ਮੰਨਦੇ ਹੋ ਵੀ ਨਸ਼ਾ 31 ਮਈ ਤੱਕ ਖਤਮ ਹੋ ਚੁੱਕਿਆ?
ਪੰਜਾਬ ਦੇ ਵਿੱਚ ਜੀ ਕਿੰਨੇ ਜ਼ਿਲ੍ਹੇ ਨੇ? ਮੰਨ ਲਓ ਸਾਰੇ ਜਿੰਨੇ 23 24 ਜ਼ਿਲ੍ਹੇ ਹੈਗੇ ਨੇ, ਫਿਰ ਤਾਂ ਸਾਰਿਆਂ ਜ਼ਿਲ੍ਹਿਆਂ ਦੇ ਐਸਐਸਪੀ ਜ਼ਿੰਮੇਵਾਰ ਹੋਣਗੇ। ਇਹ ਮੈਂ ਤੁਹਾਨੂੰ ਗੱਲ ਦੱਸਦਾ। ਫਿਰ ਤਾਂ ਜਿੰਨੇ ਆਈਪੀਐਸ ਅਫਸਰ ਲੱਗੇ ਹੋਏ ਨੇ, ਫਿਰ ਤਾਂ ਸਾਰੇ ਜ਼ਿੰਮੇਵਾਰ ਨੇ ਜੀ। ਕਿਉਂ ਨਸ਼ਾ, ਮੈਂ ਤੁਹਾਨੂੰ ਗੱਲ ਕਹਿਣਾ, 31 ਮਈ ਨਿਕਲ ਗਈ ਅੱਜ, 2 3 ਜੂਨ ਅੱਜ। ਤੁਸੀਂ ਐਂ ਕਰਿਓ, 3-4 ਮਹੀਨੇ ਰੁਕ ਜਿਓ, ਉਸੇ ਫਲੋ ਤੇ ਫੇਰ ਆ ਜਾਣਾ। ਇਹ ਕੀ ਹੈ ਜੀ? ਪਤਾ ਕੀ ਆ, ਦੇਖੋ ਤਰਾਸਦੀ, ਬੜੀ ਟ੍ਰੈਜਡੀ ਕਹਿਣਾ ਇਹਨੂੰ ਮੈਂ ਪੰਜਾਬ ਦੀ। ਕਾਂਗਰਸ ਸਰਕਾਰ ਰਹੀ, ਹੁਣ ਝਾੜੂ ਦੀ ਸਰਕਾਰ ਰਹੀ, ਰਾਜਨੀਤੀ ਖੇਡੀ ਨਸ਼ੇ ਦੇ ਮੁੱਦੇ ਤੇ। ਬਲਕਿ ਉਸ ਮਾਂ ਨੂੰ ਪੁੱਛੋ ਜਿਹਦਾ ਬੱਚਾ ਨਸ਼ਾ ਕਰਕੇ ਘਰ ਆਉਂਦਾ, ਉਹਦਾ ਕੀ ਹਾਲਾਤ ਹੁੰਦਾ। ਉਸ ਦਰਦ ਤੇ ਰਾਜਨੀਤੀ ਕਰਨਾ, ਮੈਂ ਤਾਂ ਕਹਿੰਦਾ ਜੀ ਇਦੂੰ ਮਾੜਾ ਕੋਈ ਕੰਮ ਹੀ ਨਹੀਂ ਹੋ ਸਕਦਾ। ਕਿਸੇ ਮਾਂ ਦੀ ਫੀਲਿੰਗਸ ਨਾਲ, ਕਿਸੇ ਪਰਿਵਾਰ ਦੇ ਨਾਲ, ਮਤਲਬ ਇਹ ਤਾਂ ਇਹ ਗਲਤ ਗੱਲ ਹੈ ਜੀ।
ਬਿਲਕੁਲ। ਭੁੱਲਰ ਸਾਹਿਬ, ਕਿਹਾ ਜਾਂਦਾ ਸੀ ਕਿ ਭੁੱਕੀ ਆ, ਅਫੀਮ ਆ, ਉਹ ਨਸ਼ਿਆਂ ਨਾਲ ਕੋਈ ਵੱਡਾ ਨੁਕਸਾਨ ਨਹੀਂ ਹੁੰਦਾ ਸੀ, ਪਰ ਜਿਹੜਾ ਚਿੱਟਾ ਆ ਗਿਆ, ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਟੀਕਿਆਂ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਇਹ ਚਿੱਟੇ ਦੀ ਜਿਹੜੀ ਐਂਟਰੀ ਹੋ ਗਈ, ਇਹਨੇ ਖੋਖਲਾ ਕਰਤਾ ਪੰਜਾਬ।
ਇਹ ਨਾ ਜੀ, ਨਸ਼ਾ ਤਾਂ ਚਾਹੇ ਕੋਈ ਵੀ ਹੈ, ਚਾਹੇ ਉਹ ਭੁੱਕੀ ਹੈ, ਚਾਹੇ ਉਹ ਅਫੀਮ ਹੈ, ਚਾਹੇ ਉਹ ਦਾਰੂ ਹੈ, ਨਸ਼ਾ ਤਾਂ ਦੇਖੋ ਮਾੜਾ ਹੀ ਹੈ। ਪਰ ਗੱਲ ਕੀ ਹੈ, ਇਹ ਜਿਹੜੇ ਪੁਰਾਣੇ ਨਸ਼ੇ ਸੀ, ਕਿਤੇ ਨਾ ਕਿਤੇ ਲੋਕਾਂ ਨੂੰ ਐਬੀ ਜ਼ਰੂਰ ਬਣਾ ਦਿੰਦੇ ਸੀ, ਲੋਕਾਂ ਨੂੰ ਕਮਜ਼ੋਰ ਕਰ ਦਿੰਦੇ ਸੀ, ਪਰ ਮੌਤ ਦੇ ਰਾਹ 'ਚ ਨਹੀਂ ਸੀ ਲੈ ਕੇ ਜਾਂਦੇ। ਚਲੋ, ਪਰ ਜਿਹੜਾ ਅੱਜ ਦਾ ਸਿੰਥੈਟਿਕ ਨਸ਼ਾ ਆ ਗਿਆ, ਐਮਫੈਟਾਮਾਈਨ ਚੱਲਦਾ, ਚਿੱਟਾ ਚੱਲਦਾ, ਜਿਹਨੂੰ ਆਪਾਂ ਪਤਾ ਨਹੀਂ ਕੀ ਕੀ ਅੱਡ ਅੱਡ ਹੈਰੋਇਨ ਇਹੋ ਜਿਹੇ ਨਾਮਾਂ ਨਾਲ ਜਾਣਦੇ ਆ। ਇਹ ਤਾਂ ਮੈਂ ਕਹਿੰਦਾ ਆ ਜਿੰਨੇ ਪੰਜਾਬ ਦੇ ਨੌਜਵਾਨ ਨੇ, ਮੈਂ ਹੱਥ ਬੰਨ੍ਹਦਾ, ਤੁਹਾਡੀ ਉਮਰ 2-3 ਸਾਲ ਹੀ ਹੈ, ਜੇ ਤੁਸੀਂ ਕੈਮੀਕਲ ਨਸ਼ੇ ਦੇ ਵਿੱਚ ਪੈ ਗਏ ਨਾ, ਉਮਰ ਲੰਬੀ ਨਹੀਂ ਹੈਗੀ। ਸੋ ਮੈਂ ਤਾਂ ਤੁਹਾਨੂੰ ਦੋਹੇ ਹੱਥ ਬੰਨ੍ਹ ਕੇ ਇਹ ਬੇਨਤੀ ਕਰਦਾ ਕਿ ਯਾਰ ਨਸ਼ਾ ਜਿਹੜਾ ਹੈਗਾ, ਕੋਈ ਕਰਨਾ ਜਿੰਮ ਦਾ ਕਰ ਲਓ, ਕੋਈ ਦੁੱਧ ਦਹੀਂ ਪਨੀਰ ਦਾ ਕਰ ਲਓ, ਕੋਈ ਰਾਜਨੀਤੀ ਕਰ ਲਓ, ਕੁਛ ਕਰ ਲਓ, ਪਰ ਨਸ਼ੇ ਦਾ ਜਿਹੜਾ ਹੈਗਾ ਇਹਦੇ ਤੋਂ ਖੇਡ ਤੋਂ ਬਹੁਤ ਦੂਰ ਰਹੋ, ਬਹੁਤ ਖਤਰਨਾਕ ਹੈ ਜੀ।
ਬਿਲਕੁਲ। ਤੁਸੀਂ ਸੰਗਰੂਰ ਦੀ ਗੱਲ ਕੀਤੀ ਹੈ ਕਿ ਨਸ਼ਾ ਹਜੇ ਵੀ ਵਿਕ ਰਿਹਾ ਜੀ, ਹਜੇ ਵੀ ਚੱਲ ਰਿਹਾ। ਫਿਰ ਜਿਹੜੇ ਨੰਬਰ ਦਿੱਤੇ ਨੇ, ਨੰਬਰ ਤੇ ਕਿਉਂ ਨਹੀਂ ਲੋਕ ਕੰਟੈਕਟ ਕਰਦੇ, ਨੰਬਰ ਤੇ ਕਿਉਂ ਨਹੀਂ ਦੱਸਦੇ ਵੀ ਇੱਥੇ ਨਸ਼ਾ ਵਿਕ ਰਿਹਾ ਜੀ? ਕਿਉਂਕਿ ਜਾਣਕਾਰੀ ਤਾਂ ਗੁਪਤ ਰੱਖੀ ਜਾਣੀ ਆ।
ਕਿਉਂਕਿ ਲੋਕ ਸਮਝ ਗਏ ਜੀ ਵੀ ਕਿਹੜੇ ਨੰਬਰ ਤੇ ਫੋਨਾਂ ਕਰਕੇ ਕੀ ਫਾਇਦਾ ਮਿਲਣਾ। ਸਗੋਂ ਦੀ ਜੇ ਕੋਈ ਫੋਨ ਕਰਾਂਗੇ, ਸਗੋਂ ਦੀ ਕਿਸੇ ਤਸਕਰ ਨੂੰ, ਕਿਸੇ ਗੈਂਗਸਟਰ ਨੂੰ ਆਪਦੇ ਮਗਰ ਪਾਵਾਂਗੇ, ਕੀ ਫਾਇਦਾ? ਲੋਕਾਂ ਨੂੰ ਪਤਾ ਹੈ। ਤੇ ਉਸ ਤੋਂ ਬਾਅਦ ਲੋਕਾਂ ਨੇ ਥਾਣਿਆਂ ਦੇ ਚੱਕਰ ਲਾਉਣੇ ਨੇ, ਐਸਐਚਓਆਂ ਦੇ ਹਾੜੇ ਕੱਢਣੇ ਨੇ ਕਿ ਜੀ ਸਾਡੀ ਗੱਲ ਸੁਣ ਲਓ ਜੀ, ਸਾਨੂੰ ਫਲਾਣੇ ਦਾ ਫੋਨ ਆ ਰਿਹਾ, ਮੁੜ ਕੇ ਕਿਹਨੇ ਸਾਰ ਲੈਣੀ ਹੈ? ਸੋ ਲੋਕ ਸਮਝਦਾਰ ਨੇ ਵੀ ਜਿਹੜੀ ਇਹ Facebook ਦੀ ਨਸ਼ਾ ਦੇ ਖਿਲਾਫ ਡਰਾਈਵ ਚੱਲ ਰਹੀ ਹੈ ਤੇ ਅਸਲ ਗਰਾਊਂਡ ਦੇ ਵਿੱਚ ਕੀ ਹੈ, ਇਹਦੇ ਵਿੱਚ ਕੀ ਅੰਤਰ ਹੈ, ਲੋਕ ਚੰਗੀ ਤਰ੍ਹਾਂ ਜਾਣਦੇ ਨੇ।
ਠੀਕ ਹੈ, ਜਾਣੀ ਕਿ ਤੁਹਾਨੂੰ ਇਹ ਲੱਗਦਾ ਕਿ ਨਸ਼ਾ ਜਿਹੜੇ ਨੌਜਵਾਨ ਲੈ ਰਹੇ ਨੇ, ਜਿਵੇਂ ਤੁਸੀਂ ਪਹਿਲਾਂ ਵੀ ਅਪੀਲ ਕੀਤੀ ਆ ਕਿ ਸਾਰਾ ਰਲ ਮਿਲ ਕੇ ਉਹ ਸਮਝ ਜਾਣ ਆਪਦੇ ਆਪ, ਨਹੀਂ ਨਸ਼ਾ ਨਹੀਂ ਖਤਮ ਹੋਣਾ, ਨਸ਼ਾ ਤਾਂ ਮਿਲ ਹੀ ਜਾਣਾ।
ਇਹ ਨਸ਼ਾ, ਮੈਂ ਦੇਖੋ ਜੀ ਗੱਲ ਵੱਡੀ ਹੈ ਕਹਿਣ ਲੱਗਿਆ, ਇਹ ਨਸ਼ਾ ਕਿਤੇ ਇੱਕ ਸਟੇਟ ਦੀ ਪੁਲਿਸ ਰਲ ਕੇ ਸਾਰੀ ਸਟੇਟ ਜ਼ੋਰ ਲਾ ਕੇ ਨਹੀਂ ਰੋਕ ਸਕਦੀ। ਇਹ ਗੱਲ ਕੀ ਹੈ, ਇਹਦੇ ਲਈ ਸਰਕਾਰਾਂ ਦਾ ਵੀ ਮੈਂ ਕਿਤੇ ਨਾ ਕਿਤੇ ਉਹਨਾਂ ਦੋਸ਼ ਨਹੀਂ ਮੰਨਦਾ, because ਇਹ ਇੰਟਰਨੈਸ਼ਨਲ ਪ੍ਰੋਬਲਮ ਹੈ। ਅਸੀਂ ਬਾਰਡਰ ਸਟੇਟ ਹੈ, ਅਸੀਂ ਪਾਕਿਸਤਾਨ ਦੇ ਨਾਲ ਲੱਗਦੇ ਹਾਂ, ਪਿੱਛੋਂ ਅਸੀਂ ਅਫਗਾਨਿਸਤਾਨ ਨਾਲ ਲੱਗਦੇ ਹਾਂ, ਜਿੱਥੋਂ ਅਸਲ ਟ੍ਰੇਡ ਚੱਲਦਾ, ਗੋਲਡਨ ਕ੍ਰੈਸੈਂਟ ਕਹਿ ਦਿੰਦੇ ਨੇ ਤੇ ਆਪਣਾ ਗੋਲਡਨ ਟਰਾਇਐਂਗਲ, ਇੱਥੇ ਜਿਹੜਾ ਸਾਰਿਆਂ ਨਾਲੋਂ ਵੱਧ ਨਸ਼ਾ ਵਿਕ ਰਿਹਾ। ਪਰ ਗੱਲ ਕੀ ਹੈ, ਇਹਨੂੰ ਸੈਂਟਰਲ ਏਜੰਸੀਜ਼ ਦੀ ਜਿਹੜੀ ਮਤਲਬ ਮਿਲੀ ਭੁਗਤ ਵਿੱਚ ਚਾਹੀਦੀ ਹੈ, ਪੰਜਾਬ ਸਰਕਾਰ ਦੇ ਨਾਲ ਮਿਲ ਕੇ ਕੰਮ ਕਰਨ ਤਾਂ ਕਿਤੇ ਜਾ ਕੇ ਅਸੀਂ ਨਸ਼ੇ ਤੇ ਠੱਲ ਪਾਵਾਂਗੇ। ਤੇ ਉਸ ਤੋਂ ਵੀ ਵੱਡੀ ਗੱਲ, ਲੋਕ ਆਪ ਸਮਝਦਾਰ ਹੋਣ, ਲੋਕਾਂ ਦੇ ਅੰਦਰ ਇਹ ਅੰਡਰਸਟੈਂਡਿੰਗ ਹੋਵੇ ਕਿ ਯਾਰ ਇਹ ਨਸ਼ਾ ਨਹੀਂ, ਇਹ ਮੌਤ ਹੈ। ਮੈਂ ਤਾਂ ਕਹਿਣਾ ਇਹਦਾ ਦੂਜਾ ਨਾਮ ਬਦਲ ਕੇ ਨਸ਼ੇ ਦਾ ਜਾਂ ਚਿੱਟੇ ਦਾ, ਇਹਦਾ ਨਾਮ ਹੀ ਮੌਤ ਰੱਖ ਦੇਣਾ ਚਾਹੀਦਾ ਵੀ ਯਾਰ ਉਹ ਮੌਤ ਕਰ ਰਿਹਾ। ਬਸ ਇਹੀ ਹੈ ਜੀ ਇਹਦਾ ਹੱਲ।
ਠੀਕ ਹੈ, ਬਿਲਕੁਲ ਜੀ। ਸੋ ਯੂਥ ਆਗੂ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਤ੍ਰਿਪਤਿੰਦਰ ਸਿੰਘ ਭੁੱਲਰ, ਜੋ ਕਹਿ ਰਹੇ ਨੇ ਕਿ ਨਸ਼ਾ ਖਤਮ ਕਰਨ ਲਈ ਸੈਂਟਰ ਦਾ ਵੀ ਸਾਥ ਹੋਣਾ ਚਾਹੀਦਾ, ਸਾਰਿਆਂ ਨੂੰ ਜ਼ੋਰ ਲਾ ਕੇ ਨਸ਼ਾ ਖਤਮ ਹੋਵੇਗਾ, ਤੇ ਅਪੀਲ ਕਰ ਰਹੇ ਕਿ ਨੌਜਵਾਨ ਚਿੱਟੇ ਵਰਗੇ ਖਤਰਨਾਕ ਨਸ਼ਿਆਂ ਤੋਂ ਬਚਣਾ, ਆਪਣੀ ਜ਼ਿੰਦਗੀ ਦਾ ਬਚਾਅ ਆਪ ਕਰਨ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.